ਮੇਲਾ ਜੀ ਬਾਬਾ ਦਿਆਲ ਦਾਸ ਦਾ। ਦੇਖੋ ਬੈਕ ਸਾਈਡ ਤੇ ਕਿਵੇਂ ਸੰਗਤਾਂ ਮੁਕਤਸਰ ਵਾਲੇ ਰੋਡ ਤੇ ਢੋਲ ਕੌਡੀ ਹੋ ਰਹੀ ਜੀ ਬਾਬਾ ਦਿਆਲ। ਠੀਕ ਹੈ ਜੀ।
ਗੁਰਪ੍ਰੀਤ ਬਾਈ ਖੜੇ ਆ, ਜੇ ਇਤਰਾਜ਼ ਲਾਉਣਾ ਤਾਂ ਭਰਾ ਕਮੇਟੀ ਦੇ ਨਾਲ ਸੰਪਰਕ ਕਰੀਏ,
ਆ ਦੇਖੋ ਇਧਰ, ਇੱਧਰ ਦੁਕਾਨਾਂ ਲੱਗੀਆਂ ਪਾਸੇ, ਇਹ ਪਾਸੇ ਦੁਕਾਨਾਂ ਲੱਗੀਆਂ ਨੇ ਜੀ ਸਾਰੀਆਂ।
ਬਹੁਤ ਬਹੁਤ ਧੰਨਵਾਦ ਹੋਵੇਗਾ। ਕਹਿੰਦੇ ਬਹਾਰ ਸਿੰਘ ਮੰਡੀ ਜਿਹੜਾ ਇਹ ਬੋਲਣਾ ਭੁੱਲ ਗਿਆ, ਸੰਧੂ ਸਾਹਿਬ ਸਾਡਾ ਭਰਾ ਏ ਗੁਰਪ੍ਰੀਤ ਸਿੰਘ ਸੰਧੂ ਸਾਹਿਬ ਆਏ ਸਾਲ ਕਹਿੰਦੇ ਬਾਲਾਂ ਦੇ ਜੱਫੇ ਖਿਡਾਰੀਆਂ ਨੂੰ, ਕਮੈਂਟੇਟਰਾਂ ਨੂੰ, ਰੈਫਰੀਆਂ ਨੂੰ ਮਾਣ ਕਰਦਾ ਹੈ। ਜਿਹੜੀ ਟੀਮ ਪਹਿਲੇ ਇਸ ਮੈਚ ਦੀ ਜੇਤੂ ਹੋਊਗੀ,
ਇਹ ਪਾਸੇ ਗੁਰਦੁਆਰਾ, ਇਹ ਪਾਸੇ ਗੁਰਦੁਆਰਾ ਸਾਹਿਬ ਜੀ। ਦੇਖੋ ਗੁਰਦੁਆਰਾ ਸਾਹਿਬ ਹੈ ਪਾਸੇ, ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ।
ਸੰਧੂਆਂ ਦਾ ਮੁੰਡਾ ਦਿੰਦਾ ਹੈ ਖਿਡਾਰੀਆਂ ਨੂੰ
ਠੀਕ ਹੈ ਜੀ। ਥੋੜਾ ਜਿਹਾ ਉਹ ਹੈਗਾ।
ਬਾਕੀ ਕਹਿੰਦੇ ਸੰਧੂਆਂ ਦੇ ਦਿਲ ਵੱਡੇ ਹੁੰਦੇ ਆ ਲੰਗਿਆਣੀਆਂ ਲਓ ਸਾਹਮਣੇ ਤੇ ਨੰਬਰ ਕਹਿੰਦੇ ਰੇਡਰ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ।
ਠੀਕ ਹੈ ਜੀ।
ਉਧਰ ਕਹਿੰਦੇ ਲਵਪ੍ਰੀਤ ਫੌਜੀ ਆ ਸਾਡਾ ਭਰਾ ਇਸੇ ਤੇਰੇ ਪਿੰਡ ਤੋਂ, ਡਿਊਟੀਆਂ ਕਰਦਾ ਔਰ ਕਬੱਡੀ ਨੂੰ ਬਹੁਤ ਪਿਆਰ ਕਰਦਾ ਤੇ ਫੌਜੀ ਵੀ ਹੈ।
ਲੁਬਾਣਿਆਂ ਵਾਲੀ
ਪਹਿਲੇ ਮੈਚ ਤੇ ਮੈਚ ਜੁੜ ਚੁੱਕੇ ਜੱਗੂ ਕਹਿ ਨੰਬਰ ਪਾਉਣ ਦੇ ਨਾਲ ਔਰ
ਗੱਡੀਆਂ ਖਿਲਾਰ ਕੇ ਆਏ ਅੱਗੇ ਚੱਲੇ ਹਾਂ, ਚਾਹ ਚੂਹ ਪੀ ਲਈ ਹੁਣ, ਚਾਹ ਪੀ ਲਈ ਗੁਰੂ ਘਰੋਂ ਤੇ ਹੁਣ ਗੱਡੀਆਂ ਜਾਂਦੇ ਅੱਗੇ ਲੈ ਕੇ। ਇਹ ਜੀ ਬਾਬਾ ਦਿਆਲ ਦਾਸ ਦਾ ਡੇਰਾ ਜੀ। ਸਾਰੀਆਂ ਲੁੱਕ ਦੀਆਂ ਗੱਡੀਆਂ, ਅੱਜ ਲੁੱਕ ਪੈਣੀ ਸੀ ਇੱਥੇ, ਰੁਕ ਗਈ। ਅੱਜ ਮੇਲਾ ਨਾ ਬਾਬੇ ਦਾ, ਬਾਬੇ ਦਿਆਲ ਦਾਸ ਦਾ। ਵੇਖੋ ਸੰਗਤ ਕਿੰਨੀ, ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਸੰਗਤ ਵੇਖੋ ਕਿੰਨੀ ਆਈ। ਲੰਗਰ ਹੀ ਪਤਾ ਨਹੀਂ ਕਿੰਨੀਆਂ ਕੁ ਥਾਵਾਂ ਤੇ ਚੱਲੀ ਜਾਂਦੇ ਨੇ। ਸਿੱਖਾਂ ਦੇ ਵਿੱਚ ਇਸੇ ਚੀਜ਼ ਦੀ ਤਾਂ ਗੁਰੂ ਦੀ ਕਿਰਪਾ। ਹਾਂਜੀ, ਸ਼ੇਅਰ ਕਰ ਦਿਆ ਜੇ ਗਾਂਹ ਦੀ ਗਾਂਹ। ਜਿਹੜਾ ਸ਼ੇਅਰ ਕਰੇਗਾ ਮਹਾਰਾਜ ਉਹਦੀ ਬੜੀ ਚੜ੍ਹਦੀ ਕਲਾ ਰੱਖੇਗਾ। ਬੜੇ ਪੁ- ਪੁੱਜੇ ਮਹਾਂਪੁਰਖ ਆਏ। ਸਾਡੇ ਕੋਲ ਥੋੜ੍ਹਾ ਜਿਹਾ ਨਾ ਟਾਈਮ ਹੋਣਾ ਸੀ, ਇੱਕ ਪਤਾ ਨਹੀਂ ਪਤਾ ਵੀ ਇੱਥੇ ਆ ਕੇ ਲੱਗਾ ਸਾਨੂੰ ਇੱਥੇ ਮੇਲਾ ਸੀ ਅੱਜ, ਤੇ ਇਸ ਕਰਕੇ ਹੁਣ ਅਸੀਂ ਚਲੋ ਅਸੀਂ ਆਖਿਆ ਜਿੰਨੇ ਕੁ ਜੋਗੇ ਮਹਾਰਾਜ ਦੇ ਘਰ ਹਾਜ਼ਰੀ ਪਾ ਲਈਏ। ਇਹ ਜੀ ਫਿਰੋਜ਼ਪੁਰ ਤੋਂ ਮੁਕਤਸਰ ਰੋਡ ਤੇ ਪੈਂਦਾ ਜੀ ਲੁਬਾਣੇ ਵਾਲੇ ਅੱਡਾ। ਰਾਤ ਬਰਾਤੇ ਜਦੋਂ ਮਰਜ਼ੀ ਆ ਕੇ ਰੁਕੋ, ਰਹਿਣ ਦਾ ਇੰਤਜ਼ਾਮ ਵੀ ਹੈਗਾ ਜੀ ਇੱਥੇ ਬਾਬਿਆਂ ਦੇ, ਰੋਟੀ ਪਾਣੀ ਲੰਗਰ ਪਾਣੀ ਸਾਰਾ ਕੁਝ। ਠੀਕ ਹੈ ਜੀ। ਬਾਕੀ ਇਹ ਪਾਸੇ ਠੇਕਾ ਵੀ ਹੈਗਾ ਜੀ, ਠੇਕਾ ਵੀ ਹੈਗਾ ਇਹ ਪਾਸੇ। ਸ਼ੇਅਰ ਕਰ ਦਿਆ ਜੀ।
ਆ ਮੇਰਾ ਟਰੱਕ ਖੜਾ, ਆ ਮੇਰਾ ਟਰੱਕ ਖੜਾ। ਤੇ ਜੇ ਤੁਹਾਨੂੰ ਬੈਕ ਸਾਈਡ ਤੇ ਦਿਖਾ ਦੇਣੇ ਆ, ਦੇਖ ਲਓ, ਇਹ ਪਾਸੇ ਮੁਕਤਸਰ ਰਹਿ ਗਿਆ। ਸ਼ੇਅਰ ਕਰ ਦਿਆ ਜੀ, ਠੀਕ ਹੈ ਜੀ। ਦੇਖ ਲਓ, ਪੂਰੇ ਪੂਰੇ ਪੂਰਾ ਸ਼ਹਿਰ ਬਣ ਗਿਆ ਜੀ ਅੱਡਾ ਵੀ। ਲੁਬਾਣੇ ਵਾਲਾ ਜਿਹੜਾ ਬਾਬੇ ਦਾ ਦਿਆਲ ਦਾਸ ਦਾ ਜਿਹੜਾ ਇੱਥੇ ਗੁਰਦੁਆਰਾ ਸੀ, ਪੂਰਾ ਅੱਡਾ ਬਣ ਗਿਆ, ਪੂਰਾ ਸ਼ਹਿਰ ਬਣ ਗਿਆ।